ਲੋਕ ਸਭਾ ਚੋਣਾਂ ਦਾ ਬਿਗੁਲ ਵੱਜ ਚੁੱਕਿਆ ਹੈ। ਤਮਾਮ ਪਾਰਟੀਆਂ ਦੇ ਆਗੂ ਆਪਣੋ ਆਪਣੇ ਪੱਧਰ ਤੇ ਚੋਣ ਪ੍ਰਚਾਰ ਵਿੱਚ ਡਟ ਗਏ ਹਨ। ਜੇਕਰ ਗੁਰਦਾਸਪੁਰ ਲੋਕ ਸਭਾ ਦੀ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਟਿਕਟ ਦਿੱਤੀ ਗਈ ਹੈ। ਅੱਜ ਡਾਕਟਰ ਦਲਜੀਤ ਸਿੰਘ ਚੀਮਾ ਵਿਧਾਨ ਸਭਾ ਹਲਕਾ ਕਾਦੀਆਂ ਦੇ ਸ਼ਹਿਰ ਕਾਦੀਆਂ ਦੇ ਵਿੱਚ ਪਹੁੰਚੇ, ਜਿੱਥੇ ਹਲਕਾ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਜਥੇਬੰਦਕ ਸਕੱਤਰ ਗੁਰਇਕਬਾਲ ਸਿੰਘ ਬਿੱਲਾ ਮਾਹਲ ਦੀ ਅਗਵਾਈ ਹੇਠ ਇੱਕ ਵੱਡੀ ਮੀਟਿੰਗ ਬੁਲਾਈ ਗਈ, ਜਿਸ ਵਿੱਚ ਤਮਾਮ ਵਰਕਰ ਅਤੇ ਅਹੁਦੇਦਾਰਾਂ ਨੂੰ ਬੁਲਾਇਆ ਗਿਆ। ਅੱਜ ਦੇ ਇਸ ਵੱਡੇ ਇਕੱਠ ਦੇ ਵਿੱਚ ਪਹੁੰਚੇ ਡਾਕਟਰ ਦਲਜੀਤ ਸਿੰਘ ਚੀਮਾ ਨੇ ਅਕਾਲੀ ਵਰਕਰਾਂ ਨੂੰ ਔਰ ਲੀਡਰਾਂ ਨੂੰ ਇਹ ਵਿਸ਼ਵਾਸ ਦਿਵਾਇਆ ਕਿ ਉਹ ਹਮੇਸ਼ਾ ਹੀ ਉਹਨਾਂ ਦੇ ਦੁੱਖ ਸੁੱਖ ਵਿੱਚ ਸ਼ਾਮਲ ਰਹਿਣਗੇ ਔਰ ਸਮੁੱਚੇ ਜ਼ਿਲ੍ਹੇ ਦੇ ਵਿੱਚ ਡਾਕਟਰ ਦਲਜੀਤ ਚੀਮਾ ਨੇ ਕਿਹਾ ਕਿ ਉਹ ਚੋਣ ਪ੍ਰਚਾਰ ਦੇ ਵਿੱਚ ਵੀ ਅਗਲੇ ਦਿਨਾਂ ਵਿੱਚ ਤੇਜ਼ੀ ਲਿਆਉਣਗੇ। ਇਸ ਮੌਕੇ ਤੇ ਜ਼ਿਲ੍ਹਾ ਪ੍ਰਧਾਨ ਰਮਨ ਸੰਧੂ, ਗੁਰਇਕਬਾਲ ਸਿੰਘ ਬਿੱਲਾ ਮਾਹਲ ਦੇ ਇਲਾਵਾ ਤਮਾਮ ਜ਼ਿਲ੍ਹੇ ਦੇ ਸੀਨੀਅਰ ਲੀਡਰਸ਼ਿਪ ਹਾਜ਼ਰ ਸੀ। ਗੱਲਬਾਤ ਦੌਰਾਨ ਗੁਰਇਕਬਾਲ ਸਿੰਘ ਬਿੱਲਾ ਮਾਹਲ ਨੇ ਕਿਹਾ ਕਿ ਕਾਦੀਆਂ ਹਲਕੇ ਤੋਂ ਉਹ ਦਲਜੀਤ ਚੀਮਾ ਨੂੰ ਵੱਡੀ ਲੀਡ ਦੇ ਨਾਲ ਜਿਤਾਉਣਗੇ।
ਹੈ ਕਿ ਪਹਿਲਾਂ ਤੇ ਮੈਂ ਪਾਰਟੀ ਦਾ ਧੰਨਵਾਦ ਕਰਦਾ ਔਰ ਨੌ ਹਲਕਿਆਂ ਦੇ ਆਪਣੇ ਸਾਥੀਆਂ ਦਾ ਧੰਨਵਾਦ ਕਰਦਾ, ਜ਼ਿਲ੍ਹਾ ਜਥੇਦਾਰ ਦਾ ਧੰਨਵਾਦ ਕਰਦਾ ਕਿ ਸਾਰਿਆਂ ਨੇ ਰਲ ਕੇ ਮੈਨੂੰ ਸਾਂਝੇ ਉਮੀਦਵਾਰ ਦੇ ਉੱਤੇ ਤੌਰ ਤੇ ਇੱਥੇ ਆਉਣ ਦਾ ਹੁਕਮ ਦਿੱਤਾ ਸੀ। ਸੋ ਇਹਨਾਂ ਦੇ ਹੁਕਮ ਦੇ ਸਦਕਾ ਅੱਜ ਮੈਂ ਗੁਰਦਾਸਪੁਰ ਲੋਕ ਸਭਾ ਹਲਕੇ ਤੋਂ ਚੋਣ ਲੜ। ਔਰ ਦੂਜੀ ਮੈਨੂੰ ਖੁਸ਼ੀ ਹੈ ਕਿ ਜਿਸ ਦਿਨ ਦਾ ਮੈਂ ਇੱਥੇ ਆਇਆ, ਸਾਰੇ ਹੀ ਇਲਾਕਿਆਂ ਦੇ ਵਿੱਚ ਸਾਰੇ ਵਰਕਰ ਬੜੀ ਚੜ੍ਹਦੀ ਕਲਾ ਦੇ ਨਾਲ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਉਣ ਦੇ ਵਿੱਚ ਲੱਗੇ ਹੋਏ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਜਿਹੜਾ ਕੈਂਡੀਡੇਟ ਆਉਂਦੇ ਰਹੇ ਆ, ਲੋਕੀ ਤਾਂ ਉਹਨਾਂ ਨੂੰ ਸ਼ਾਨ ਨਾਲ ਜਿਤਾ ਦਿੰਦੇ ਰਹੇ ਆ, ਲੇਕਿਨ ਤਿੰਨ ਚਾਰ ਟਰਮਾਂ ਤੋਂ ਕੋਈ ਨਾ ਕੋਈ ਫਿਲਮ ਸਟਾਰ ਇੱਥੇ ਆ ਕੇ ਚੋਣ ਲੜ ਜਾਂਦਾ ਸੀ ਔਰ ਇਲਾਕੇ ਦੀ ਆਵਾਜ਼ ਉਠਾਉਣ ਵਾਲਾ ਨਾ ਕੋਈ ਇੱਥੇ ਹੁੰਦਾ ਸੀ, ਨਾ ਸੰਸਦ ਦੇ ਵਿੱਚ ਪਹੁੰਚਦਾ ਸੀ। ਲੋਕੀ ਮਹਿਸੂਸ ਕਰਦੇ ਸੀ ਕਿ ਸਾਡੇ ਨਾਲ ਵਾਰ-ਵਾਰ ਧੋਖਾ ਹੋ ਰਿਹਾ। ਇਸ ਕਰਕੇ ਹੁਣ ਮੈਂ ਇੱਥੇ ਆਇਆ ਤੇ ਲੋਕਾਂ ਨੇ ਬੜਾ ਪੋਜ਼ਿਟਿਵਲੀ ਉਹਨੂੰ ਰਿਸਪੌਂਡ ਕੀਤਾ ਕਿ ਕੋਈ ਨਾ ਕੋਈ ਇਹੋ ਜਿਹਾ ਵਿਅਕਤੀ ਜਿਹੜਾ ਇਸ ਜ਼ਿਲ੍ਹੇ ਦਾ ਜੰਮਪਲ ਹੈ, ਉਹ ਸਾਡੀ ਆਵਾਜ਼ ਜਾ ਕੇ ਉੱਥੇ ਉਠਾਏਗਾ, ਕਿਉਂਕਿ ਇਹ ਜਿਹੜਾ ਇਲਾਕਾ ਹੈ ਸਰਹੱਦੀ ਇਲਾਕਾ, ਕੰਢੀ ਦਾ ਇਲਾਕਾ, ਬਹੁਤ ਵੱਡੀਆਂ ਲੋਕਾਂ ਦੀਆਂ ਮੁਸ਼ਕਲਾਂ ਨੇ, ਬਹੁਤ ਸਾਰਾ ਇਲਾਕਾ ਬੜਾ ਪਛੜਿਆ ਹੋਇਆ ਇਲਾਕਾ, ਤੇ ਇੱਥੇ ਇੰਨੇ ਇੰਨੇ ਲੰਬਾ ਸਮਾਂ ਐਮਪੀ ਰਹਿ ਕੇ ਜੋ ਰਿਜ਼ਲਟ ਦਿਖਾਉਣੇ ਚਾਹੀਦੇ ਸੀ ਮੇਰੇ ਤੋਂ ਪਹਿਲੇ ਜਿਹੜੇ ਐਮਪੀ ਸਾਹਿਬਾਨ ਨੂੰ, ਉਹਨਾਂ ਨੇ ਬਹੁਤ ਵੱਡੀ ਜਿਹੜੀ ਮੈਂ ਸਮਝਦਾ ਕਿ ਇਲਾਕੇ ਦੇ ਨਾਲ ਇਹਦੀ ਬੇਕਦਰੀ ਕੀਤੀ ਹੈ। ਤੇ ਮੇਰਾ ਹੁਣ ਤਹੱਈਆ ਹੈ ਕਿ ਜਿਹੜਾ ਇਲਾਕਾ ਮੇਰੇ ਸਿਰ ਤੇ ਹੱਥ ਰੱਖੇ ਤੇ ਅਸੀਂ ਕੰਢੀ ਦੇ ਇਲਾਕੇ ਵਾਸਤੇ ਵੀ, ਜਿਹੜਾ ਸਰਹੱਦੀ ਇਲਾਕਾ ਹੈ, ਜਿਹੜੀ ਕੰਡਿਆਲੀ ਤਾਰ ਤੋਂ ਪਾਰ ਕਿਸਾਨਾਂ ਦੀ ਜ਼ਮੀਨ ਹੈ, ਔਰ ਜੋ ਸ਼੍ਰੋਮਣੀ ਅਕਾਲੀ ਦਲ ਨੇ ਸਟੈਂਡ ਲਿਆ ਕਿਸਾਨਾਂ ਦੇ ਹੱਕ ਦੇ ਵਿੱਚ, ਵਪਾਰੀਆਂ ਦੇ ਹੱਕ ਦੇ ਵਿੱਚ, ਜਿਹੜੇ ਸਿੱਖੀ ਮਸਲਿਆਂ ਦੇ ਹੱਕ ਦੇ ਵਿੱਚ, ਪੰਥਕ ਇਸ਼ੂ ਦੇ ਵਾਸਤੇ, ਉਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਅਸੀਂ ਡਟ ਕੇ ਪਹਿਰਾ
ਔਰ ਤੁਹਾਡਾ ਅੱਜ ਪਹਿਲਾ ਗੇੜਾ ਕਾਦੀਆਂ ਦੇ ਵਿੱਚ ਕਿਸ ਤਰ੍ਹਾਂ ਲੱਗਾ ਕਿ ਰੈਲੀ ਮੀਟਿੰਗ ਨੂੰ ਰੈਲੀ ਦੇ?
ਦੇਖੋ, ਤੁਹਾਡੇ ਸਾਹਮਣੇ ਆ ਕਿ ਅਸੀਂ ਤਾਂ ਇੱਕ ਵਰਕਰ ਮੀਟਿੰਗ ਰੱਖੀ ਸੀ ਹਾਲੇ ਇੰਟਰੋਡਕਟਰੀ, ਤੇ ਇਕੱਠ ਤੁਸੀਂ ਦੇਖ ਲਿਆ। ਇਹੀ ਚੜ੍ਹਦੀ ਕਲਾ ਦਾ ਪ੍ਰਤੀਕ ਹੈ, ਕਿਉਂਕਿ ਲੋਕੀ ਜਿਹੜਾ ਗੁਪਤ ਸਮਝੌਤਾ ਕਾਂਗਰਸ ਨੇ ਤੇ ਆਮ ਆਦਮੀ ਪਾਰਟੀ ਨੇ ਕੀਤਾ, ਇਹ ਪਾਰਟੀਆਂ ਸਮਝਦੀਆਂ ਕਿ ਸ਼ਾਇਦ ਲੋਕਾਂ ਨੂੰ ਸਮਝ ਨਹੀਂ ਆਉਂਦੀ ਤੇ ਅਸੀਂ ਲੋਕਾਂ ਦੀ ਅੱਖਾਂ 'ਚ ਘੱਟਾ ਪਾ ਲਵਾਂ। ਪਰ ਜਦੋਂ ਲੋਕੀ ਦੇਖਦੇ ਆ ਕਿ ਦਿੱਲੀ ਜਾ ਕੇ ਉੱਥੇ ਕੇਜਰੀਵਾਲ ਵੀ ਬੈਠਾ ਹੁੰਦਾ ਸੀ, ਭਗਵੰਤ ਮਾਨ ਵੀ ਬੈਠਾ ਹੁੰਦਾ ਸੀ, ਕਾਂਗਰਸ ਦੇ ਕੌਮੀ ਪ੍ਰਧਾਨ ਖੜਗੇ ਸਾਹਿਬ ਵੀ ਸੀ, ਸੋਨੀਆ ਗਾਂਧੀ ਵੀ ਸੀ, ਰਾਹੁਲ ਗਾਂਧੀ ਵੀ ਸੀ, ਉੱਥੇ ਅੱਧੀਆਂ ਅੱਧੀਆਂ ਸੀਟਾਂ ਤੇ ਲੜਦੇ ਪਏ ਹੋ, ਬਾਕੀ ਸੂਬਿਆਂ 'ਚ ਸੀਟਾਂ ਰਲ ਕੇ ਲੜਦੇ ਪਏ, ਤੇ ਪੰਜਾਬ ਦੇ ਵਿੱਚ ਆ ਕੇ ਤੁਸੀਂ ਕਹਿੰਦੇ ਹੋ ਅਸੀਂ ਵੱਖਰੇ ਵੱਖਰੇ, ਕਿਉਂਕਿ ਦੋਨਾਂ ਦੀ ਨੈਗੇਟਿਵਿਟੀ ਇੰਨੀ ਹੈ ਕਿ ਉਹ ਸ਼ੋਅ ਇਹ ਕਰਨਾ ਚਾਹੁੰਦੇ ਆ ਵੀ ਅਸੀਂ ਇਕੱਠੇ ਨਹੀਂ। ਜੇ ਦੋਨੇ ਅਸੀਂ ਇਕੱਠੇ ਹੋ ਗਏ ਤਾਂ ਲੋਕੀ ਬਿਲਕੁਲ ਹੀ ਸਾਨੂੰ ਜਿਹੜਾ ਸਫਾਇਆ ਕਰ ਦੇਣਗੇ। ਪਰ ਲੋਕੀ ਚੰਗੀ ਤਰ੍ਹਾਂ ਸਮਝ ਗਏ ਆ ਕਿ ਇਹ ਜਿਹੜੇ ਗੁਪਤ ਸਮਝੌਤੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਦੱਸਿਆ ਕਿ ਸਾਡੀ ਪਾਰਟੀ ਨੇ ਬਹੁਤ ਵਧੀਆ ਉਮੀਦਵਾਰ ਸਾਨੂੰ ਦਿੱਤੇ ਨੇ, ਜਿਹਦਾ ਉਤਸ਼ਾਹ ਤੁਸੀਂ ਅੱਜ ਦੇਖ ਲਿਆ। ਇੱਕ ਆਪਾਂ ਵਰਕਰ ਮੀਟਿੰਗ ਰੱਖੀ, ਚੀਮਾ ਸਾਹਿਬ ਕਹਿੰਦੇ ਸੀ ਕਿ ਸਰਕਲ ਪ੍ਰਧਾਨ ਸੱਦਣੇ ਨੇ, ਸੁਨੇਹਾ ਦੇਣੇ ਨੇ। ਆਹ ਸਰਕਲ ਪ੍ਰਧਾਨਾਂ ਨੂੰ ਹੀ ਸੁਨੇਹਾ ਦਿੱਤੇ ਨੇ, ਪਰ ਆਪ ਆਪ ਮੁਹਾਰੇ ਲੋਕੀ ਇੱਕ ਦੂਜੇ ਕੋਲ ਸੁਨੇਹਾ ਤੋਂ ਸੁਨੇਹਾ, ਸੁਨੇਹਾ ਤੋਂ ਸੁਨੇਹਾ, ਲੋਕੀ ਵੇਖੋ ਰੈਲੀ ਬਣ ਗਈ। ਲੋਕਾਂ ਦਾ ਉਤਸ਼ਾਹ ਬਹੁਤ ਵੱਡਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਤੀ ਇਸ ਵਾਰ, ਕਿਉਂਕਿ ਬੜੇ ਲੰਮੇ ਸਮੇਂ ਬਾਅਦ ਲੋਕ ਸਭਾ ਦੀ ਵੋਟ ਤੱਕੜੀ ਤੇ ਪਾਉਣ ਦਾ ਲੋਕਾਂ ਨੂੰ ਮੌਕਾ ਮਿਲ ਰਿਹਾ ਹੈ। ਕਿਉਂਕਿ ਪਹਿਲਾਂ ਤੇ ਤੁਸੀਂ ਜਾਣਦੇ ਹੋ ਸਮਝੌਤਿਆਂ ਦੇ ਤਹਿਤ ਬਾਹਰੋਂ ਉਮੀਦਵਾਰ ਆਉਂਦੇ ਸੀ, ਵੋਟਾਂ ਲੈ ਕੇ ਚਲੇ ਜਾਂਦੇ ਸੀ, ਕੋਈ ਕੰਮ ਨਹੀਂ ਹੁੰਦਾ। ਜਿਸ ਤਰ੍ਹਾਂ ਹੁਣ ਸਾਡੇ ਚੀਮਾ ਸਾਹਿਬ ਨੇ, ਸਾਨੂੰ ਵਿਸ਼ਵਾਸ ਹੈ ਕਿ ਉਹ ਉਹੋ ਹੀ ਵਾਅਦਾ ਕਰਨਗੇ ਜਿਹੜਾ ਉਹ ਪੂਰਾ ਕਰਨਗੇ। ਤੁਹਾਂ ਸਾਰਿਆਂ ਵੇਖ ਵੀ ਲਿਆ ਉਹਨਾਂ ਦੀ ਗੱਲਬਾਤ ਤੋਂ, ਤੇ ਇਹ ਵਿਸ਼ਵਾਸ ਦੇ ਨਾਲ ਅਸੀਂ ਵੋਟਾਂ ਪਾਵਾਂਗੇ ਤੇ ਕਾਦੀਆਂ ਹਲਕੇ 'ਚ ਵੱਧ ਤੋਂ ਵੱਧ ਲੀਡ ਦਵਾਵਾਂਗੇ ਸਾਰੇ ਜ਼ਿਲ੍ਹੇ ਨਾਲੋਂ ਵੱਧ। ਇਹ ਗੱਲ ਦਾ ਮੈਂ ਵਿਸ਼ਵਾਸ ਹੈ।